ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਯਾਨੀ ਕਿ ਪੂਰੇ ਭਾਰਤ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਬਲਾਕਾਂ ਤੇ ਜ਼ਿਲ੍ਹਾ ਪੱਧਰ ਤੇ, ਤਾਂ ਕਿ ਅੱਜ ਸਾਡੇ ਭਾਰਤ ਦੇ ਹਾਕਮ ਦਿੱਲੀ ਦੇ ਲਾਲ ਕਿਲੇ ਤੇ ਝੰਡਾ ਲਹਿਰਾ ਕੇ ਤੋਂ ਵੱਡੇ ਵੱਡੇ ਭਾਸ਼ਣ ਕਰਨਗੇ, ਮਿਜ਼ਾਈਲਾਂ ਦਾ ਪ੍ਰਦਰਸ਼ਨ ਕਰਨਗੇ, ਟੈਂਕਾਂ ਤੋਪਾਂ ਦਾ, ਵੀ ਅਸੀਂ ਇੰਨੇ ਮਹਾਨ ਹੋ ਗਏ, ਅਸੀਂ ਆਤਮ ਨਿਰਭਰ ਹੋ ਗਏ, ਅਸੀਂ ਕਿਸੇ ਮੁਲਕ ਨੂੰ ਵੀ ਟੱਕਰ ਦੇ ਸਕਦੇ ਹਾਂ। ਪਰ ਅੰਦਰ ਦੇ ਹਾਲਾਤ ਕੀ ਆ ਭਾਰਤ ਦੇ ਵਿੱਚ? ਗਰੀਬੀ, ਬੇਰੁਜ਼ਗਾਰੀ ਤੇ ਉਰੇ ਕਿਸਾਨ ਖੁਦਕੁਸ਼ੀਆਂ ਕਰ ਰਿਹਾ, ਮਜ਼ਦੂਰ ਖੁਦਕੁਸ਼ੀਆਂ ਕਰ ਰਿਹਾ, ਵਿਦਿਆਰਥੀ ਖੁਦਕੁਸ਼ੀਆਂ ਕਰ ਰਿਹਾ, ਛੋਟੇ ਉਦਯੋਗਪਤੀ ਖੁਦਕੁਸ਼ੀਆਂ ਕਰ ਰਿਹਾ। ਤਾਂ ਕਿ ਉਰੇ ਜਿਹੜਾ ਭਾਰਤ ਦਾ ਕੁੱਲ ਕਾਰੋਬਾਰ ਆ, ਛੋਟੇ ਕਾਰਖਾਨਿਆਂ ਨੂੰ ਖਤਮ ਕਰਕੇ ਵਿਦੇਸ਼ੀ ਕੰਪਨੀਆਂ ਨੂੰ ਸੱਦੇ ਦਿੱਤੇ ਜਾ ਰਹੇ ਆ। ਤੇ ਇੱਥੇ ਭਾਰਤ ਦੀ ਖੇਤੀ ਤੇ ਵਿਦੇਸ਼ੀ ਕੰਪਨੀਆਂ ਦਾ ਕਬਜ਼ਾ ਕਰਾਉਣ ਵਾਸਤੇ ਬੀਜ ਐਕਟ ਲੈ ਕੇ ਆ ਗਏ। ਆਹ ਬਿਜਲੀ ਆ ਜਿਹੜੀ, ਇਹ ਉਹ ਭਾਰਤ ਵਿਦੇਸ਼ੀ ਕੰਪਨੀਆਂ ਕਹਿੰਦੇ ਨੇ ਸਾਡੇ ਹੱਥ 'ਚ ਕਰੋ, ਉਹਦੇ ਤਹਿਤ ਯਾਨੀ ਕਿ ਉਹ 2025 ਬਿਜਲੀ ਐਕਟ ਲਿਆਏ। ਜੇ ਨਰੇਗਾ ਦਾ ਭੋਗ ਪਾਤਾ, ਉਹਨਾਂ ਸਾਮਰਾਜੀ ਮੁਲਕਾਂ ਦੀਆਂ ਕੰਪਨੀਆਂ ਨੂੰ ਸਸਤੀ ਲੇਬਰ ਚਾਹੀਦੀ ਆ। ਦੂਜੇ ਪਾਸੇ ਇਹੋ ਜਿਹੇ 1600 ਕਾਨੂੰਨ ਲੋਕ ਵਿਰੋਧੀ ਲੈ ਕੇ ਆਇਆ, ਪੱਤਰਕਾਰ ਵਿਰੋਧੀ, ਜਿਹਨੂੰ ਜਾਣੀ ਕਿ ਚੌਥਾ ਸਤੰਭ ਕਹਿੰਦੇ ਆ, ਉਹਨਾਂ ਦੇ ਖਿਲਾਫ ਜਿਹੜੇ ਕਲਮਾਂ ਲਿਖਣ ਵਾਲੇ ਜੇਲ੍ਹਾਂ 'ਚ ਬੰਦ ਆ, ਜਿਹੜੇ ਲੋਕਾਂ ਦੀ ਗੱਲ ਕਰਦੇ ਆ। ਇਸ ਕਰਕੇ ਸਾਡੇ ਮੁਲਕ ਦੀ ਜਿਹੜੀ ਹਕੂਮਤ ਆ, ਮੋਦੀ ਸਰਕਾਰ ਆ, ਉਹ ਸਾਮਰਾਜੀ ਮੁਲਕਾਂ ਦੀ ਗੁਲਾਮ ਆ। ਉਹਨਾਂ ਦੇ ਥੱਲੇ ਲੱਗ ਕੇ, ਉਹਨਾਂ ਦੇ ਮੂਹਰੇ ਪੂੰਛ ਮਾਰ ਕੇ ਯਾਨੀ ਕਿ ਉਹਨਾਂ ਨੂੰ ਸਾਰਾ ਰਾਹ ਪੱਧਰਾ ਕਰ ਰਹੀ ਆ। ਤੇ ਜਿਹੜੀ ਦੇਸ਼ ਭਗਤਾਂ ਨੇ ਉਰੇ ਸੁਪਨਾ ਲੈਤਾ ਵੀ ਮੁਲਕ ਆਜ਼ਾਦ ਹੋਊ, ਉਰੇ ਬਰਾਬਰਤਾ ਹੋਊ, ਗਰੀਬ ਲੋਕਾਂ ਦੀ ਪੁੱਗਤ ਹੋਊ, ਅੱਜ ਭਰਾਵੋ ਉਰੇ ਕਿਸੇ ਦੀ ਕੋਈ ਨਹੀਂ ਸੁਣੀ ਜਾ ਰਹੀ। ਅੱਜ ਸਿਰਫ ਸਾਮਰਾਜੀ ਮੁਲਕਾਂ ਦੇ ਹਿੱਤ ਪਿਆਰੇ ਲੱਗ ਰਹੇ ਇਹਨਾਂ ਨੂੰ, ਉਹਨਾਂ ਦੇ ਹਿੱਤਾਂ ਵਾਸਤੇ ਸਾਰਾ ਕੁਝ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਲੋਕਾਂ ਨੂੰ ਜਗਾਉਣ ਵਾਸਤੇ ਸਮੂਹ ਭਾਰਤੀਆਂ ਨੂੰ ਵੀ ਆਓ ਇਕੱਠੇ ਹੋ ਕੇ ਇਹ ਸਾਮਰਾਜੀ ਮੁਲਕਾਂ ਦੇ ਮੂਹਰੇ, ਜਿਨ੍ਹਾਂ ਦੇ ਖਿਲਾਫ ਸਾਡੇ ਭਗਤ ਸਰਾਭੇ ਲੜੇ ਸੀ, ਅੱਜ ਉਹਨਾਂ ਹੀ ਸਾਮਰਾਜੀ ਮੁਲਕਾਂ ਨੂੰ ਸਾਡੇ ਹਿੰਦੁਸਤਾਨ ਦੇ ਲੀਡਰ ਮੋਦੀ ਵੇਚਣ ਤੇ ਲੱਗਿਆ ਹੋਇਆ, ਉਹ ਸੱਦਾ ਦੇਣ ਵਾਸਤੇ ਆਏ ਅੱਜ।
ਸਾਰਿਆਂ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਮੈਂ ਦਿਲਬਾਗ ਸਿੰਘ, ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਮਾਨਸਾ, ਜੋ ਸੰਯੁਕਤ ਮੋਰਚੇ ਵੱਲੋਂ 26 ਜਨਵਰੀ ਤੇ ਹਰ ਸਾਲ ਦੀ ਤਰ੍ਹਾਂ ਜਿਹੜਾ ਟਰੈਕਟਰ ਮਾਰਚ ਸਾਡਾ ਹੁੰਦਾ ਹੈ, ਉਹ ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਅੱਜ ਬੁਢਲਾਡਾ ਦੇ ਵਿੱਚ ਥਾਂ ਥਾਂ, ਮਾਨਸਾ ਜ਼ਿਲ੍ਹੇ 'ਚ ਅਨੇਕਾਂ ਥਾਈਂ ਅੱਜ ਟਰੈਕਟਰ ਮਾਰਚ ਹੈ ਜਿਹੜਾ ਕਿਸਾਨਾਂ ਦਾ ਉਹ ਕੀਤਾ ਹੈਗਾ। ਸੋ ਅਸੀਂ ਅੱਜ ਮੌਜੂਦ ਸ਼ਹਿਰ ਬੁਢਲਾਡਾ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕਰਕੇ ਜਿਹੜੇ ਮੋਦੀ ਸਰਕਾਰ 2025 ਬਿਜਲੀ ਸੋਧ ਬਿੱਲ ਲੈ ਕੇ ਆਈ ਹੈ ਤੇ ਸੀਡਸ ਬਿੱਲ ਆ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਆ। ਜਿਹੜੇ ਨਾਲ ਹੀ ਇੱਕ ਜੋ ਨਰੇਗਾ ਦੇ ਮਜ਼ਦੂਰਾਂ ਦੇ ਜਿਹੜੀ ਮਨਰੇਗਾ ਸਕੀਮ ਹੈ, ਉਹ ਤੇ ਬੁਲਡੋਜ਼ਰ ਚਲਾਇਆ ਹੈ। ਪੂਰਾ ਸੰਯੁਕਤ ਮੋਰਚਾ ਮਜ਼ਦੂਰਾਂ ਦੇ ਨਾਲ ਖੜਾ ਹੈ, ਦੁਕਾਨਦਾਰਾਂ ਦੇ ਨਾਲ ਖੜਾ ਹੈ। ਸੋ ਅਸੀਂ ਕਿਸੇ ਵੀ ਕੀਮਤ ਦੇ ਵਿੱਚ ਜਿਹੜੇ ਬਿੱਲ ਹੈ ਇਹ ਪਾਸ ਨਹੀਂ ਹੋਣ ਦੇਵਾਂਗੇ। ਹੋ ਸਕਦਾ ਵੀ ਜਿਹੜਾ ਅੰਦੋਲਨ ਦੇ ਵੱਲ ਹੈ, ਜਿਹੜਾ ਇਹ ਸਾਡਾ ਸੰਯੁਕਤ ਮੋਰਚਾ, ਜਿਹੜੀ ਮੋਦੀ ਸਰਕਾਰ ਹੈ ਇਹਨੂੰ ਤੋਰ ਰਹੀ ਹੈ, ਤੇ ਅਸੀਂ ਕਹਿੰਦੇ ਆ ਤੇ ਇਹ ਮੋਦੀ ਸਰਕਾਰ ਤਿਆਰ ਰਹੇ, ਪਹਿਲਾਂ ਵਾਲੇ ਅੰਦੋਲਨ ਤੋਂ ਵੀ ਇੱਕ ਵੱਡਾ ਅੰਦੋਲਨ ਹੋਵੇਗਾ, ਜਿਹਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਨਾਲ ਸਾਡੇ ਮਜ਼ਦੂਰ ਭਰਾ ਹੋਣਗੇ। ਸੋ ਅਸੀਂ ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ 26 ਜਨਵਰੀ ਤੇ ਉਹ ਅਸੀਂ ਕੀਤਾ ਹੈ, ਜੋ ਆਜ਼ਾਦੀ ਦਾ ਦਿਹਾੜਾ, ਜੋ ਅੱਜ ਅਸੀਂ ਜਿਹੜਾ ਟਰੈਕਟਰ ਮਾਰਚ ਕਰਕੇ ਸੰਯੁਕਤ ਮੋਰਚੇ ਨੇ ਕੇਂਦਰ ਦੀ ਸਰਕਾਰ ਨੂੰ ਸਾਹਮਣੇ ਸੀਸਾ ਦਿਖਾਇਆ ਹੈ ਤੇ ਸੰਯੁਕਤ ਮੋਰਚਾ ਪਹਿਰਾ ਦਿੰਦਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।